ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਜਿਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੋਵੇਗਾ ਤੇ ਗੁੜ ਦੇ ਨਾਲ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਮੰਗਲਵਾਰ ਦੇ ਦਿਨ ਗੁੜ ਦਾ ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਬਹੁਤ ਜਲਦੀ ਆਪਣੀ ਜ਼ਿੰਦਗੀ ਦੇ ਵਿੱਚ ਅਮੀਰ ਬਣ ਜਾਓਗੇ। ਤੁਹਾਡੇ ਘਰ ਦੇ ਵਿੱਚ ਕਰੋੜਾਂ ਦਾ ਧਨ ਹੋਵੇਗਾ, ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਸਾਉਣ ਮਹੀਨੇ ਦੇ ਵਿੱਚ ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਹੋਵੇਗਾ। ਸਾਉਣ ਮਹੀਨੇ ਦੇ ਇੱਕ ਮੰਗਲਵਾਰ, ਜਿੰਨੇ ਵੀ ਮੰਗਲਵਾਰ ਆਉਣਗੇ, ਉਹਨਾਂ ਸਾਰਿਆਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੈ। ਅਸੀਂ ਕਿਸੇ ਵੀ ਮੰਗਲਵਾਰ ਸਾਉਣ ਦੇ ਮਹੀਨੇ ਦੇ ਵਿੱਚ ਇਹ ਉਪਾਅ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਸਾਉਣ ਦੇ ਮਹੀਨੇ ਵਿੱਚ ਆਉਣ ਵਾਲੇ ਕਿਸੇ ਵੀ ਮੰਗਲਵਾਰ ਨੂੰ ਜੇਕਰ ਤੁਸੀਂ ਗੁੜ ਦਾ ਉਪਾਅ ਕਰੋਗੇ, ਤੁਸੀਂ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦੇ ਹੋ, ਆਪਣੇ ਘਰ ਦੀ ਸਾਰੀ ਗਰੀਬੀ ਨੂੰ ਦੂਰ ਕਰ ਸਕਦੇ ਹੋ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਸਾਰੀਆਂ ਮੁਸ਼ਕਲਾਂ ਦਾ ਤੁਹਾਨੂੰ ਹੱਲ ਮਿਲ ਜਾਵੇਗਾ, ਤੁਹਾਡੀ ਜ਼ਿੰਦਗੀ ਵਿੱਚੋਂ ਦੁੱਖ ਦੂਰ ਹੋਣਗੇ। ਸਿਰਫ ਤੇ ਸਿਰਫ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਹੋਵੇਗਾ। ਇਸ ਨੂੰ ਕਰਨ ਦੇ ਨਾਲ ਤੁਹਾਡੀ ਕਿਸਮਤ ਰਾਤੋਂ ਰਾਤ ਚਮਕ ਜਾਵੇਗੀ। ਇਸ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ 2025 ਦਾ ਜੋ ਸਾਲ ਹੈ ਉਹ ਮੰਗਲ ਦਾ ਸਾਲ ਹੈ ਤੇ ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਸਾਉਣ ਦੇ ਮਹੀਨੇ ਦੇ ਵਿੱਚ ਮੰਗਲਵਾਰ ਦੇ ਦਿਨ ਇਹ ਉਪਾਅ ਕਰਾਂਗੇ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਭਾਗ ਨੂੰ ਚਮਕਾਵੇਗਾ ਹੀ ਚਮਕਾਵੇਗਾ ਤੇ ਤੁਹਾਡੀਆਂ ਆਉਣ ਵਾਲੀਆਂ ਅਗਲੀਆਂ ਪੀੜ੍ਹੀਆਂ ਦੇ ਤੱਕ ਵੀ ਤੁਹਾਡੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਜਾਂ ਮੁਸ਼ਕਲ ਤੁਹਾਨੂੰ ਨਹੀਂ ਆਵੇਗੀ। ਇਸ ਉਪਾਅ ਨੂੰ ਅਸੀਂ ਕਿਸ ਤਰੀਕੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ ਹੈ, ਕਿੰਨਾ ਸਮਾਂ ਅਸੀਂ ਲਗਾਤਾਰ ਕਰ ਸਕਦੇ ਹਾਂ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕੌਣ-ਕੌਣ ਕਰ ਸਕਦਾ ਹੈ। ਇਸ ਉਪਾਅ ਨੂੰ ਲੇਡੀਜ਼ ਜੈਂਟਸ ਦੋਨੋਂ ਹੀ ਕਰ ਸਕਦੇ ਹਨ। ਜਿਨ੍ਹਾਂ ਨੂੰ ਵੀ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਆਪਣੇ ਘਰ ਦੇ ਵਿੱਚ ਬੈਠ ਕੇ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੋਵੇਗਾ। ਸਾਉਣ ਮਹੀਨੇ ਵਿੱਚ ਜਿੰਨੇ ਵੀ ਮੰਗਲਵਾਰ ਹੋਣਗੇ, ਕਿਸੇ ਵੀ ਮੰਗਲਵਾਰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਸਾਉਣ ਮਹੀਨੇ ਦੇ ਜਿੰਨੇ ਮੰਗਲਵਾਰ ਨੇ, ਹਰ ਇੱਕ ਮੰਗਲਵਾਰ ਨੂੰ ਤੁਸੀਂ ਇਹ ਉਪਾਅ ਕਰਨਾ ਚਾਹੁੰਦੇ ਹੋ ਤਾਂ ਇਹ ਹਰ ਮੰਗਲਵਾਰ ਵੀ ਤੁਸੀਂ ਉਪਾਅ ਕਰ ਸਕਦੇ ਹੋ।
ਹੁਣ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਸਮੇਂ ਹੈ। ਇਸ ਉਪਾਅ ਨੂੰ ਅਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹਾਂ ਅਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹਾਂ। ਜਿਹੜੇ ਸਮੇਂ ਵੀ ਤੁਹਾਡੇ ਕੋਲ ਟਾਈਮ ਲੱਗਦਾ ਹੈ, ਉਸੇ ਹੀ ਟਾਈਮ ਤੁਸੀਂ ਇਹ ਉਪਾਅ ਕਰ ਸਕਦੇ ਹੋ। ਤੇ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਹੈ ਗੁੜ। ਜਿਹੜਾ ਗੁੜ ਆਪਾਂ ਲੈਣਾ ਹੈ, ਉਹ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਿਹੜਾ ਰੰਗ ਕਲਰ ਹੁੰਦਾ ਹੈ ਉਹ ਰੈੱਡ ਹੁੰਦਾ ਹੈ। ਇਸੇ ਹੀ ਤਰੀਕੇ ਦੇ ਨਾਲ ਜਿਹੜਾ ਲਾਲ ਰੰਗ ਹੈ, ਇਹ ਲਾਲ ਰੰਗ ਮੰਗਲ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ। ਇਹ ਜਿਹੜਾ ਤੁਸੀਂ ਗੁੜ ਲੈਣਾ ਹੈ, ਉਹ ਗੁੜ ਤੁਸੀਂ ਇੱਕ ਛੋਟੀ ਜਿਹੀ ਡਲੀ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ। ਤੇ ਤੁਸੀਂ ਇਸ ਦੇ ਨਾਲ ਨਾਲ ਭੋਗ ਜਿਹੜਾ ਤੁਸੀਂ ਸੰਕਟ ਮੋਚਨ ਹਨੂੰਮਾਨ ਜੀ ਨੂੰ ਲਗਾਉਣਾ ਹੈ, ਉਸੇ ਲਈ ਤੁਸੀਂ ਗੁੜ ਅਲੱਗ ਤੋਂ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਗੁੜ ਲੈਣਾ ਹੈ, ਉਹ ਤੁਸੀਂ ਆਪਣੇ ਅਕੋਰਡਿੰਗ ਜਿੰਨਾ ਤੁਹਾਨੂੰ ਸਹੀ ਲੱਗਦਾ ਹੈ ਤੁਸੀਂ ਲੈ ਸਕਦੇ ਹੋ। ਇੱਕ ਵੀ ਲੈ ਸਕਦੇ ਹੋ ਡਲੀਆਂ, ਦੋ ਵੀ ਲੈ ਸਕਦੇ ਹੋ। ਇਸ ਦੇ ਨਾਲ ਨਾਲ ਜਿਹੜੀ ਦੂਸਰੀ ਚੀਜ਼ ਤੁਹਾਨੂੰ ਚਾਹੀਦੀ ਹੈ, ਉਹ ਚਾਹੀਦਾ ਹੈ ਚਣੇ। ਤੁਹਾਨੂੰ ਭੁੱਜੇ ਹੋਏ ਚਣੇ ਚਾਹੀਦੇ ਹਨ। ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਭੁੱਜੇ ਹੋਏ ਚਣੇ ਲੈਣੇ ਹਨ, ਉਹਨਾਂ ਦਾ ਜਿਹੜਾ ਛਿਲਕਾ ਹੈ ਉਹ ਤੁਸੀਂ ਪਹਿਲਾਂ ਉਤਾਰ ਕੇ ਰੱਖ ਦੇਣਾ ਹੈ। ਜਿਹੜੇ ਤੁਸੀਂ ਭੁੱਜੇ ਹੋਏ ਚਣੇ ਦਾਣੇ ਲਏ, ਉਹ ਤੁਸੀਂ 21 ਲੈ ਸਕਦੇ ਹੋ। ਜੇਕਰ 21 ਤੋਂ ਵੱਧ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ, ਪਰ ਘੱਟ ਤੋਂ ਘੱਟ 21 ਹੋਣੇ ਬਹੁਤ ਜ਼ਰੂਰੀ ਹਨ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਦਾਣੇ ਗਿਣੇ ਨਹੀਂ, ਜਿਵੇਂ ਕਿ ਇੱਕ ਮੁੱਠ ਇਸ ਤਰੀਕੇ ਦੇ ਨਾਲ ਲੈ ਲੈਂਦੇ ਹਾਂ ਅੰਦਾਜ਼ੇ ਦੇ ਨਾਲ, ਤੇ ਤੁਸੀਂ ਬਿਨਾਂ ਗਿਣੇ ਇੱਕ ਮੁੱਠੀ ਭੁੱਜੇ ਹੋਏ ਚਣੇ ਵੀ ਤੁਸੀਂ ਲੈ ਸਕਦੇ ਹੋ। ਇਸ ਦੇ ਨਾਲ ਤੁਸੀਂ ਕੀ ਤੀਸਰੀ ਚੀਜ਼ ਜੋ ਲੈਣੀ ਹੈ, ਉਹ ਲੈਣੇ ਹਨ ਤੁਸੀਂ 11 ਤੁਲਸੀ ਦੇ ਪੱਤੇ। ਤੁਲਸੀ ਦੇ ਪੱਤੇ ਹਨ, ਉਹ ਸੰਕਟ ਮੋਚਨ ਹਨੂੰਮਾਨ ਜੀ ਦੀ ਪੂਜਾ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਹਨ। ਇਸ ਤਰੀਕੇ ਨਾਲ ਤੁਸੀਂ 11 ਤੁਲਸੀ ਦੇ ਪੱਤੇ ਲੈਣੇ ਹਨ। ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਪੌਦਾ ਹੈ, ਉਸ ਤੋਂ ਵੀ ਤੁਸੀਂ ਤੋੜ ਕੇ ਲੈ ਸਕਦੇ ਹੋ। ਮੱਥਾ ਟੇਕ ਕੇ ਕਿਤੋਂ ਵੀ ਬਾਹਰ ਤੋਂ ਜਾ ਕੇ ਲਿਆ ਸਕਦੇ ਹੋ। ਤੇ ਇਸ ਦੇ ਨਾਲ ਜਿਹੜੀ ਚੌਥੀ ਚੀਜ਼ ਹੈ, ਉਹ ਤੁਸੀਂ ਲੈਣੀ ਹੈ ਇੱਕ ਨਾਰੀਅਲ। ਨਾਰੀਅਲ ਜਿਹੜਾ ਲੈਣਾ ਤੁਸੀਂ, ਉਹ ਲੈਣਾ ਹੈ ਪਾਣੀ ਵਾਲਾ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਚੀਜ਼ ਜਿਹੜੀ ਕਿ ਪਾਨ ਦਾ ਪੱਤਾ। ਇਸ ਦੇ ਨਾਲ ਤੁਹਾਨੂੰ ਜੋ ਚੀਜ਼ ਚਾਹੀਦੀ ਹੈ, ਉਹ ਚਾਹੀਦਾ ਹੈ ਤੁਹਾਨੂੰ ਥੋੜ੍ਹਾ ਜਿਹਾ ਕੇਸਰ। ਜੇਕਰ ਤੁਸੀਂ ਸੀਤਾ ਰਾਮ ਲਿਖਣਾ ਚਾਹੁੰਦੇ ਹੋ, ਤੁਸੀਂ ਜਿਹੜਾ ਉਹ ਵੀ ਲਿਖ ਸਕਦੇ ਹੋ। ਕੇਸਰੀ ਸੰਦੂਰ ਤੁਸੀਂ ਲਿਆ ਹੈ, ਉਹਦੇ ਨਾਲ ਤੁਸੀਂ ਜੈ ਸੀਤਾ ਰਾਮ ਜਾਂ ਭਗਵਾਨ ਰਾਮ ਦਾ ਨਾਮ ਤੁਸੀਂ ਲਿਖ ਲੈਣਾ ਹੈ। ਇਸ ਨਾਲ ਤੁਸੀਂ ਲੈਣਾ ਹੈ ਇੱਕ ਮਿੱਟੀ ਦਾ ਦੀਵਾ। ਉਸ ਦੇ ਵਿੱਚ ਤੁਸੀਂ ਚਮੇਲੀ ਦਾ ਤੇਲ ਪਾਉਣਾ, ਬੱਤੀ ਲਗਾ ਕੇ ਚਮੇਲੀ ਦੇ ਤੇਲ ਦਾ ਤੁਸੀਂ ਇੱਕ ਦੀਵਾ ਤਿਆਰ ਕਰ ਲੈਣਾ ਹੈ। ਇਹ ਸਾਰੀਆਂ ਚੀਜ਼ਾਂ ਜੋ ਵੀ ਅਸੀਂ ਤੁਹਾਨੂੰ ਉਪਾਅ ਦੇ ਲਈ ਦੱਸੀਆਂ ਸਾਰੀਆਂ ਚੀਜ਼ਾਂ, ਇਸ ਦੀਵੇ ਨੂੰ ਲੈ ਕੇ ਤੁਸੀਂ ਜਾਣਾ ਸੰਕਟ ਮੋਚਨ ਹਨੂੰਮਾਨ ਜੀ ਦੇ ਮੰਦਰ ਤੇ। ਸੰਕਟ ਮੋਚਨ ਹਨੂੰਮਾਨ ਜੀ ਦੇ ਮੰਦਰ ਜਾ ਕੇ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਦੀਵਾ ਤਿਆਰ ਕੀਤਾ ਹੈ, ਉਸ ਦੀਵੇ ਨੂੰ ਤੁਸੀਂ ਉਹਨਾਂ ਦੇ ਸਾਹਮਣੇ ਰੱਖ ਦੇਣਾ ਹੈ। ਕਹਿਣ ਤੋਂ ਭਾਵ ਕਿ ਤੁਸੀਂ ਜਗਾ ਦੇਣਾ ਹੈ। ਇਸ ਤਰੀਕੇ ਨਾਲ ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਉੱਥੇ ਬੈਠ ਕੇ ਜੈ ਸੀਤਾ ਰਾਮ, ਜੈ ਸ਼੍ਰੀ ਰਾਮ ਤੁਸੀਂ 108 ਵਾਰ ਬੋਲਣਾ ਹੈ। ਇਸ ਤਰੀਕੇ ਨਾਲ ਬੋਲਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਤੁਲਸੀ ਦਾ ਪੱਤਾ ਲਿਆ ਹੈ, ਤੁਸੀਂ ਉਹ ਅਰਪਿਤ ਕਰ ਦੇਣਾ ਹੈ। ਜਿਹੜਾ ਤੁਸੀਂ ਗੁੜ ਲੈ ਕੇ ਗਏ ਸੀ, ਉਹ ਚਾਹੇ ਇੱਕ ਡਲੀ ਹੈ ਚਾਹੇ ਦੋ, ਉਸ ਗੁੜ ਨੂੰ ਤੁਸੀਂ ਭੋਗ ਲਗਾ ਦੇਣਾ ਹੈ। ਜੋ ਦੀਵਾ ਤੁਸੀਂ ਲੈ ਕੇ ਗਏ ਸੀ, ਉਹਨੂੰ ਤੁਸੀਂ ਸਭ ਤੋਂ ਪਹਿਲਾਂ ਜਲਾ ਦੇਣਾ ਹੈ। ਇਸ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਤੁਲਸੀ ਦੇ ਪੱਤੇ ਤੇ ਗੁੜ ਜਿਹੜਾ ਉਸ ਦਾ ਭੋਗ ਲਗਾ ਦੇਣਾ ਹੈ। ਤੁਸੀਂ ਉੱਥੇ ਬੈਠ ਕੇ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਹੈ। ਜੇਕਰ ਤੁਸੀਂ ਹਨੂੰਮਾਨ ਚਾਲੀਸਾ ਦਾ ਪਾਠ ਨਹੀਂ ਕਰ ਸਕਦੇ, ਕੋਈ ਵੀ ਪ੍ਰੋਬਲਮ, ਕੋਈ ਮਜਬੂਰੀ ਜਾਂ ਫਿਰ ਤੁਹਾਨੂੰ ਕਰਨਾ ਨਹੀਂ ਆਉਂਦਾ, ਤਾਂ ਤੁਸੀਂ ਉੱਥੇ ਬੈਠ ਕੇ ਭਗਵਾਨ ਦਾ ਨਾਮ ਲੈ ਸਕਦੇ ਹੋ, 108 ਜਾਪ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰ ਲੈਣਾ ਹੈ। ਇਹ ਸੀ ਛੋਟਾ ਜਿਹਾ ਉਪਾਅ। ਮੰਗਲਵਾਰ ਸਾਉਣ ਦੇ ਮਹੀਨੇ ਤੁਸੀਂ ਜੇਕਰ ਕਰ ਲੈਂਦੇ ਹੋ, ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ, ਨਾ ਹੀ ਤੁਹਾਡੀ ਜ਼ਿੰਦਗੀ ਵਿੱਚ ਕਦੇ ਕਰਜ਼ੇ ਵਰਗੀ ਸਮੱਸਿਆ ਆਵੇਗੀ। ਅਗਰ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਰਜ਼ੇ ਵਰਗੀ ਸਮੱਸਿਆ ਆ ਰਹੀ ਹੈ, ਕਰਜ਼ਾ ਹੈ, ਤਾਂ ਤੁਸੀਂ ਸਮਝ ਲਓ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਕੁਝ ਹੀ ਦਿਨਾਂ ਵਿੱਚ ਕਰਜ਼ਾ ਜਿਹੜਾ ਹੈ ਉਤਰਨਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਉੱਪਰ ਕਦੇ ਵੀ ਸੰਕਟ ਨਹੀਂ ਆਵੇਗਾ। ਸੰਕਟ ਮੋਚਨ ਹਨੂੰਮਾਨ ਜੀ ਤੁਹਾਡੇ ਉੱਪਰ ਕਦੇ ਵੀ ਸੰਕਟ ਨਹੀਂ ਆਉਣ ਦੇਣਗੇ, ਕਿਉਂਕਿ ਜੇਕਰ ਤੁਸੀਂ ਸਾਉਣ ਦੇ ਮਹੀਨੇ ਵਿੱਚ ਮੰਗਲਵਾਰ ਦੇ ਦਿਨ ਇਸ ਉਪਾਅ ਨੂੰ ਕੀਤਾ ਹੈ, ਤਾਂ ਤੁਹਾਨੂੰ ਕਦੇ ਵੀ ਕਿਸੇ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਸੰਕਟ ਮੋਚਨ ਹਨੂੰਮਾਨ ਜੀ ਸਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦੇ ਹਨ, ਸਾਡੀਆਂ ਸਾਰੀਆਂ ਪ੍ਰੋਬਲਮ ਦੂਰ ਕਰ ਦਿੰਦੇ ਹਨ, ਸਾਡੀਆਂ ਸਾਰੀਆਂ ਇੱਛਾ ਤੇ ਮਨੋ ਕਾਮਨਾਵਾਂ ਪੂਰੀਆਂ ਕਰ ਦਿੰਦੇ ਹਨ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਦੇਖੋ ਕਿ ਕਿਵੇਂ ਤੁਹਾਡੀ ਕਿਸਮਤ ਚਮਕ ਜਾਂਦੀ ਹੈ, ਕਿਵੇਂ ਤੁਹਾਡੇ ਸੁੱਤੇ ਹੋਏ ਭਾਗ ਜਾਗ ਜਾਂਦੇ ਹਨ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ, ਕਿਉਂਕਿ ਜੋ ਭਗਵਾਨ ਰਾਮ ਦਾ ਨਾਮ ਹੈ, ਇੱਕ ਨਾਮ ਹੀ ਹੈ ਭਗਵਾਨ ਰਾਮ ਦਾ, ਜੋ ਸੰਕਟ ਮੋਚਨ ਹਨੂੰਮਾਨ। ਛੋਟਾ ਜਿਹਾ ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਛੋਟਾ ਜਿਹਾ ਉਪਾਅ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਪਰੇਸ਼ਾਨੀਆਂ, ਮੁਸ਼ਕਲਾਂ ਦੂਰ ਹੋ ਜਾਣ, ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ, ਤਾਂ ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਕਰਕੇ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।